ਸੀ ਬਾਈ ਜੀ ਨੂੰ ਕਿੰਨੇ ਕੁ ਪੈਸਿਆਂ ਦੇ ਵਿੱਚ ਸਾਨੂੰ ਮਤਲਬ ਬਣਾ ਕੇ ਦੇ
ਬਸ ਆਪਾਂ ਅੰਦਾਜ਼ਾ ਐਂ ਜੇ ਦੱਸਤਾ ਸੀ ਵੀਰ ਨੂੰ, ਕਹਤਾ ਸੀ ਮੰਨ ਕੇ ਅੱਲਾ 7 ਤੋਂ ਲੈ ਕੇ 8 ਤਾਈਂ।
7-8 ਲੱਖ ਦੇ ਵਿੱਚ ਹੀ ਸਾਡਾ ਸਰਜੇ ਵਧੀਆ।
ਹਾਂ ਸਰ ਜੀ, ਹਾਂ।
ਜੇਕਰ ਬਾਈ ਚਾਹੁੰਦਾ ਤਾਂ ਸਾਰਾ ਮਕਾਨ ਇਹਦਾ ਪਲਾਨ ਕਰਕੇ, ਸਾਫ਼ ਕਰਕੇ, ਢਾਹ ਕੇ ਉਸ ਤੋਂ ਬਾਅਦ ਘੱਟੋ ਘੱਟ ਇਹਦਾ 25 ਤੋਂ 30 ਲੱਖ ਰੁਪਏ ਲੱਗ ਜਾਣਾ ਸੀ, ਜੇਕਰ ਥੋੜੀ ਬਹੁਤੀ 2000 3000 ਸਕੁਅਰ ਫੁੱਟ ਕੋਠੀ ਪਾਉਂਦਾ। ਪਰ ਬਾਈ ਨੇ ਇਹ ਇੱਕ ਸਿਆਣਪ ਵਾਲੀ ਗੱਲ ਕੀਤੀ ਹੈ।
ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ single portion new classical look ਦੇ ਵਿੱਚ ਘਰ ਲੈ ਕੇ ਆਏ ਆਂਗੇ, ਜੋ ਕਿ ਤੁਸੀਂ ਵੇਖ ਰਹੇ ਹੋ। ਡਬਲ ਪੋਰਸ਼ਨ ਕੋਠੀਆਂ ਨਾਲੋਂ ਕਿਤੇ ਜ਼ਿਆਦਾ ਸੋਹਣੀ ਲੁੱਕ ਲੱਗ ਰਹੀ ਹੈ ਇਸ ਮਕਾਨ ਦੀ। ਤੇ ਅੰਦਰੋਂ ਇੱਕ ਖਾਸ ਗੱਲ ਹੈ ਇਸ ਕੋਠੀ ਦੇ ਵਿੱਚ, ਜੋ ਕਿ ਬਹੁਤ ਠੰਡੀ ਹੈ ਇਹ। ਉਹ ਕਿਉਂ ਆ ਠੰਡੀ, ਇਸ ਦਾ ਕਾਰਨ ਵੀ ਦੱਸਾਂਗੇ ਆਪਾਂ ਪੂਰੀ ਵੀਡੀਓ ਦੇ ਵਿੱਚ। ਇਸ ਦੇ ਵਿੱਚ ਛੇਤੀ ਛੇਤੀ ਏਸੀ ਦੀ ਲੋੜ ਨਹੀਂ ਪੈਂਦੀ ਦੋਸਤੋ। ਅੰਦਰ ਦਾ ਪਲਾਨ ਆ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਆ, ਉਹ ਤੁਹਾਨੂੰ ਵਿਖਾਵਾਂਗੇ ਆਪਾਂ ਪੂਰੀ ਵੀਡੀਓ ਵਿੱਚ, ਵੇਖਿਓ ਤੁਸੀਂ, ਤੇ ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ ਤੁਹਾਡੀ ਆਪਾਂ। ਜੇਕਰ ਤੁਸੀਂ ਵੀ ਛੋਟੇ ਪਰਿਵਾਰ ਵਾਸਤੇ ਇਦਾਂ ਦਾ ਬਹੁਤ ਸੋਹਣਾ ਮਕਾਨ ਬਣਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਪੂਰੀ ਵੇਖਿਓ ਦੋਸਤੋ, ਤੁਹਾਡੇ ਵਾਸਤੇ ਹੈ ਇਹ। ਪੂਰੀ ਵੀਡੀਓ ਵਿੱਚ ਤੁਹਾਨੂੰ ਪੂਰਾ ਨਕਸ਼ਾ ਸਮਝ ਆ ਜਾਊਗਾ ਕਿਵੇਂ ਕਿਵੇਂ ਘਰ ਬਣਿਆ ਹੋਇਆ। ਸੋ ਆਜੋ ਆਪਾਂ ਦਿਖਾਉਣੇ ਆ ਅੱਗੇ ਤੁਹਾਨੂੰ ਤੇ ਸਾਰੀ ਗੱਲਬਾਤ ਵੀ ਕਰਾਂਗੇ ਬਾਈ ਜੀ ਨਾਲ। ਸੋ ਇਸ ਮਕਾਨ ਬਾਰੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਮਕਾਨ ਰੈਨੋਵੇਟ ਕੀਤਾ ਹੋਇਆ ਮਕਾਨ ਹੈ ਦੋਸਤੋ। ਜੇਕਰ ਨਵੇਂ ਸਿਰੇ ਤੋਂ ਵੀ ਤੁਸੀਂ ਮਕਾਨ ਇਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਨਕਸ਼ਾ ਸਮਝ ਆਊਗਾ ਤੇ ਬਣਾ ਸਕਦੇ ਹੋ।
ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਰੈਨੋਵੇਟ ਕੀਤਾ ਹੋਇਆ ਮਕਾਨ ਲੈ ਕੇ ਆਏ ਹਾਂ, ਜੋ ਕਿ 1700 ਸਕੁਅਰ ਫੁੱਟ ਏਰੀਏ ਦੇ ਵਿੱਚ ਬਣਿਆ ਹੋਇਆ ਹੈ।
ਸਤਿ ਸ਼੍ਰੀ
ਇਹ ਪਹਿਲਾਂ ਪੁਰਾਣਾ ਮਕਾਨ ਸੀਗਾ ਦੋਸਤੋ, ਜਿਸ ਦੇ ਨਾਲ ਕਿ ਪਹਿਲਾਂ ਥੋੜਾ ਬਹੁਤਾ ਫਰੰਟ ਜੋੜਿਆ, ਜੋ ਕਿ 3-400 ਸਕੁਅਰ ਫੁੱਟ। ਆਪਣੇ ਨਾਲ ਬਾਈ ਵੀ ਨੇ ਜੋ ਕਿ ਮਕਾਨ ਦੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ?
ਇਕਬਾਲ ਜੀ।
ਇਕਬਾਲ ਸਿੰਘ।
ਸੋ ਦੋਸਤੋ, ਜਿਹੜੇ ਭਰਾ ਨੇ ਇਹ ਕੋਠੀ ਡਿਜ਼ਾਈਨ
ਉਹਨਾਂ ਦਾ ਆਪਾਂ ਸਕਰੀਨ ਤੇ ਨੰਬਰ ਵੀ ਪਾਵਾਂਗੇ। ਉਹਨਾਂ ਨੇ ਡਿਜ਼ਾਈਨ ਕੀਤਾ ਹੈਗਾ ਨਕਸ਼ਾ ਜੋ ਕਿ, ਤੇ ਬਹੁਤ ਸੋਹਣਾ ਨਕਸ਼ਾ ਬਣਾ ਕੇ ਦਿੱਤਾ ਬਾਈ ਨੂੰ, ਤੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਾਈ ਦਾ ਕੰਮ ਹੋਇਆ ਇਹ। ਤੇ ਪਹਿਲਾਂ ਜੀ ਜੋ ਜੋ ਇੱਥੇ ਬਣਿਆ ਹੋਇਆ ਸੀਗਾ, ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਕੀ ਕੀ ਇਹਦੇ ਵਿੱਚ ਨਵਾਂ ਐਡ ਕੀਤਾ ਉਹ ਵੀ ਪੁੱਛਾਂਗੇ ਬਾਈ ਜੀ ਨੂੰ। ਸੋ ਆਜੋ ਦੋਸਤੋ, ਦਿਖਾਉਣੇ ਆਪਾਂ। ਹਾਂਜੀ ਬਾਈ ਜੀ, ਜੇਕਰ ਫਰੰਟ ਦੀ ਗੱਲ ਕਰੀਏ ਤਾਂ ਫਰੰਟ ਕਿੰਨਾ ਕੁ, ਮਤਲਬ ਕਿਹੜੀ ਕਿਹੜੀ ਚੀਜ਼ ਪਹਿਲਾਂ ਹੈ ਨਹੀਂ ਸੀ ਇੱਥੇ ਜੀ ਬਣੀ ਹੋਈ ਆਪਣੀ?
ਪਹਿਲਾਂ ਵੀਰੇ ਆਹ ਮੂਹਰਲਾ ਫਰੰਟ ਸਾਰਾ ਨਹੀਂ ਹੈਗਾ ਸੀ।
ਆਹ ਬਰਾਂਡਾ ਆ ਗਿਆ ਜੀ ਜਿਹੜਾ, ਆਹ ਵਾਲੀ ਸਾਈਡ ਆ ਗਈ ਤੇ ਪੌੜੀ ਵਗੈਰਾ ਇੱਥੇ ਜੀ
ਬਰਾਂਡਾ ਆ ਗਿਆ, ਆਹ ਵਾਲੀ ਸਾਈਡ ਆ ਗਈ, ਪੌੜੀ ਵਗੈਰਾ ਮੰਨ ਕੇ ਨਕਸ਼ੇ ਦੇ ਵਿੱਚ ਬਾਅਦ ਚ ਦਿੱਤੀ ਗਈ, ਬਾਅਦ ਚ ਦਿੱਤੀ ਹੋਈ।
ਬਾਅਦ ਚ ਦਿੱਤੀ ਹੈ ਜੀ। ਮਤਲਬ ਜਿਹੜੀ ਕਿ ਉਹ ਅੱਗੇ ਆਪਾਂ ਵਿੰਡੋ ਵਾਲੀ ਵਾਲ ਦੇਖ ਰਹੇ ਹਾਂ, ਉਹੀ ਕੰਧ ਸੀਗੀ ਇਕੱਲੀ, ਤੇ ਕੋਈ ਸੇਜਾ ਵਗੈਰਾ ਹੈ ਨਹੀਂ ਸੀ ਮਕਾਨ ਤੇ।
ਬਿਨ ਹਾਂ, ਉਹ ਕੰਧ ਸੀ, ਹਾਂ। ਨਹੀਂ ਹੈਗਾ, ਨਹੀਂ ਹੈਗਾ ਸੀ।
ਸਿੱਧਾ ਮਤਲਬ ਆਹ ਚੀਜ਼ ਬਣੀ ਹੋਈ ਸੀ ਇਕੱਲੀ, ਵਿਚਾਲੇ ਗੈਲਰੀ ਤੇ ਲਾਮੀ ਕਮਰੇ,
ਵਿਚਾਲੇ ਹਾਂ, ਇੱਕ ਪਾਸੇ ਸ਼ਟਰ ਲੱਗਿਆ ਹੋਇਆ ਸੀ ਮੇਨ ਬਸ।
ਇੱਕ ਪਾਸੇ ਸ਼ਟਰ ਲੱਗਾ ਇੱਥੇ, ਮਤਲਬ ਮੂਹਰੇ ਸ਼ਟਰ ਸੀਗਾ ਜੀ।
ਹਾਂ ਹਾਂ, ਸ਼ਟਰ ਸੀ ਜੀ।
ਤੇ ਇਹ ਵਾਲਾ ਜੋ ਚੁੱਲ੍ਹਾ ਚੌਂਕਾ ਜੀ ਆਪਣਾ, ਇਹ ਵੀ ਹੁਣ ਬਣਾਇਆ ਸੀ?
ਹਾਂ, ਇਹ ਵੀ ਹੁਣ ਹੋਣਾ ਜੀ।
ਠੀਕ ਹੈ ਜੀ।
ਹਾਂ।
ਤੇ ਇਧਰੋਂ ਮਤਲਬ ਇਧਰ ਕਿਚਨ ਇਹ ਬਣਿਆ ਹੋਇਆ ਸੀ ਕਿ ਪਹਿਲਾਂ ਨਹੀਂ?
ਨਹੀਂ ਨਹੀਂ ਜੀ, ਇਹ ਵੀ ਸਫੈਦ ਕੰਧ ਸੀ।
ਇਹ ਵੀ ਨਹੀਂ ਬਣਿਆ ਸੀ। ਇਹ ਵੀ ਮਤਲਬ ਤੁਸੀਂ ਇਹਦੇ ਨਾਲ ਅਟੈਚ ਕਰ ਲਿਆ ਨੇੜੇ, ਸਾਰਾ ਡਿਜ਼ਾਈਨ ਤੁਹਾਨੂੰ ਹੁਣ ਦਿੱਤਾ ਹੈ।
ਹਾਂ, ਆਹ ਚੀਜ਼ ਸਾਰੀ ਨਕਸ਼ੇ ਦੇ ਵਿੱਚ ਦਿੱਤੀ ਹੋਈ ਹੈ, ਬਾਅਦ ਚ ਡਿਜ਼ਾਈਨ ਉਹਨਾਂ ਨੇ ਦਿੱਤਾ ਹੋਇਆ।
ਠੀਕ ਹੈ ਜੀ ਗੱਲ।
ਹਾਂਜੀ।
ਬਾਈ ਜੀ, ਤੁਹਾਡੀ ਕੀ ਮਤਲਬ ਰਿਕੁਆਇਰਮੈਂਟ ਸੀ, ਕੀ ਕਿਹਾ ਸੀ ਬਾਈ ਜੀ ਨੂੰ, ਕਿੰਨੇ ਕੁ ਪੈਸਿਆਂ ਦੇ ਵਿੱਚ ਸਾਨੂੰ ਮਤਲਬ ਬਣਾ ਕੇ ਦੇ
ਬਸ ਆਪਾਂ ਅੰਦਾਜ਼ਾ ਐਂ ਜੇ ਦੱਸਤਾ ਸੀ ਵੀਰ ਨੂੰ, ਕਹਤਾ ਸੀ ਮੰਨ ਕੇ ਅੱਲਾ 7 ਤੋਂ ਲੈ ਕੇ 8 ਤਾਈਂ।
7-8 ਲੱਖ ਦੇ ਵਿੱਚ ਹੀ ਸਾਡਾ ਸਰਜੇ ਵਧੀਆ ਮਕਾਨ ਬਣ ਜੇ।
ਹਾਂ ਸਰ ਜੀ, ਹਾਂ।
ਵੀ ਉਹਨਾਂ ਨੇ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਏ ਸੀ ਇੱਕ ਦੋ ਹੋਰ, ਤੁਹਾਡੇ ਪਹਿਲੀ ਵਾਰੀ ਪਸੰਦ ਆ ਗਿਆ ਜਾਂ ਮਤਲਬ ਤੁਸੀਂ ਹੋਰ ਕਿਹਾ ਵੀ ਸਾਨੂੰ ਹੋਰ?
ਹਾਂ, ਡਿਜ਼ਾਈਨ ਦਿਖਾਏ ਸੀ ਮੈਨੂੰ। ਹਾਂ। ਨਹੀਂ, ਬਸ ਉਹਨਾਂ ਨੂੰ ਮੰਨ ਕੇ ਕਦੋਂ ਆਹ ਉਹਨੇ ਦਿਖਾਤੀ ਸੀ ਲੁੱਕ ਮੈਨੂੰ ਸਾਰੀ, ਮੈਨੂੰ ਇਹ ਚੰਗੀ ਵਧੀਆ ਲੱਗੀ।
ਹਾਂਜੀ, ਓਕੇ,
ਉਹਨੇ ਉਹਨਾਂ ਏਰੀਆ ਦੱਸਤਾ ਮੈਨੂੰ, ਹਿਸਾਬ ਕਿਤਾਬ ਜਿਹਨਾਂ ਗੱਲਾਂ ਐਂ ਕਹੀ ਗਿਆ, ਇੱਥੋਂ ਆਏ ਆ, ਇੱਥੋਂ ਆਏ ਆ, ਬਣ ਕੇ ਆਊਗੀ ਬਾਈ।
ਠੀਕ ਠੀਕ ਹੈ ਜੀ, ਠੀਕ ਆ ਵੀ ਆਹ ਚੀਜ਼ ਬਣ ਕੇ ਬਣ ਜੂਗੀ। ਮਤਲਬ ਆ ਦੇਖੋ ਦੋਸਤੋ, ਮੋਲਡਿੰਗ ਵਗੈਰਾ ਬਹੁਤ ਸੋਹਣੀ ਹੋਈ ਹੋਈ ਹੈਗੀ, ਜੋ ਕਿ ਤੁਸੀਂ ਦੇਖ ਰਹੇ ਹੋ ਕੋਰਾਂ ਵਗੈਰਾ। ਜਿਸੇ ਦੀ ਦੋ ਦੋ ਜੇਕਰ ਇਸ ਦੀ ਗੱਲ ਕਰੀਏ ਤਾਂ ਸਿੰਗਲ ਸਟੋਰੀ ਹਾਊਸ ਹੈ ਇਹ, 1600-1700 ਸਕੁਅਰ ਫੁੱਟ, ਜਿਸ ਦੀ ਕਿ ਦੋ ਮੰਜ਼ਲੀ ਕੋਠੀ ਵੀ ਰੀਸ ਨਹੀਂ ਕਰਦੀ ਦੋਸਤੋ। ਜੇਕਰ ਬਾਈ ਚਾਹੁੰਦਾ ਤਾਂ ਸਾਰਾ ਮਕਾਨ ਇਹਦਾ ਪਲਾਨ ਕਰਕੇ, ਸਾਫ਼ ਕਰਕੇ, ਢਾਹ ਕੇ ਉਸ ਤੋਂ ਬਾਅਦ ਘੱਟੋ ਘੱਟ ਇਹਦਾ 25 ਤੋਂ 30 ਲੱਖ ਰੁਪਏ ਲੱਗ ਜਾਣਾ ਸੀ, ਜੇਕਰ ਥੋੜੀ ਬਹੁਤੀ 2000 3000 ਸਕੁਅਰ ਫੁੱਟ ਕੋਠੀ ਪਾਉਂਦਾ। ਪਰ ਬਾਈ ਨੇ ਇਹ ਇੱਕ ਸਿਆਣਪ ਵਾਲੀ ਗੱਲ ਕੀਤੀ ਹੈ, ਜੋ ਕਿ ਸਿਰਫ ਫਰੰਟ ਬਣਵਾ ਲਿਆ ਬਾਈ ਨੇ। ਪੁਰਾਣਾ ਘਰ ਇਹਦਾ ਉਵੇਂ ਦਾ ਉਵੇਂ ਪਿਆ, ਵਧੀਆ ਪਿਆ ਸੀਗਾ।
ਉਵੇਂ ਪਿਆ।
ਛੱਤ ਜ਼ਰੂਰ ਛੱਤ ਚੇਂਜ ਕੀਤੀ ਹੈ ਬਾਈ ਜੀ?
ਹਾਂ, ਸੱਤ ਚੇਂਜ ਕੀਤੀ ਵੀਰੇ।
ਪਹਿਲਾਂ ਕੀ ਸੀਗਾ ਜੀ?
ਆ ਮੰਨ ਗਿਆ ਡਾਟਾਂ ਸੀ, ਡਾਟਾਂ ਸੀ।
ਡਾਟਾਂ ਸੀਗੀਆਂ ਜੀ ਪਹਿਲਾਂ, ਬਾਅਦ ਚ ਇਹਨਾਂ ਨੇ ਬਾਈ ਨੇ ਲੈਂਟਰ ਪਵਾ ਲਿਆ।
ਹਾਂ ਹਾਂ
7-8 ਲੱਖ ਰੁਪਇਆ ਲੱਗਿਆ ਦੋਸਤੋ। ਵਿੱਚ ਆ ਤੁਸੀਂ ਦੇਖ ਰਹੇ ਹੋ ਫਰੰਟ ਤੇ ਟਾਈਲ ਲੱਗੀ ਹੈ, ਜੋ ਕਿ ਅੰਦਰ ਥੋੜੀ ਡਿਫਰੈਂਟ ਹੈ ਟਾਈਲ, ਵੱਡੀ ਟਾਈਲ ਹੈਗੀ 2 ਬਾਈ 4 ਸਕੁਅਰ ਫੁੱਟ ਦੀ, ਤੇ ਇੱਥੇ ਛੋਟੇ ਪੀਸ ਲੱਗੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਹਾਂ
ਜੋ ਕਿ ਇੱਕ ਜੋੜੀਆਂ ਦਾ ਕੰਮ ਹੋਇਆ 7-8 ਲੱਖ ਦੇ ਵਿੱਚ। ਤੇ ਫਰੰਟ ਦੇਖ ਰਹੇ ਹੋ ਤੁਸੀਂ, ਜੋ ਕਿ ਸਫਾਈ ਹੈ ਦੋਸਤੋ, ਸਫਾਈ ਬਹੁਤ ਵਧੀਆ ਕੀਤੀ ਹੋਈ ਹੈ ਮਿਸਤਰੀ ਬਾਈ ਨੇ, ਠੇਕੇਦਾਰ ਨੇ।
ਹਾਂ
ਉਹਨਾਂ ਦਾ ਆਪਾਂ ਨੰਬਰ ਵੀ ਸਕਰੀਨ ਤੇ ਦੇ ਦਿਆਂਗੇ, ਜੇਕਰ ਤੁਸੀਂ ਗੱਲਬਾਤ ਕਰਨੀ ਹੋਵੇ ਤਾਂ ਕਰ ਸਕਦੇ ਹੋ। ਆਜੋ ਜੀ, ਅੰਦਰ ਦਿਖਾ ਦਿੰਦੇ ਹਾਂ। ਬਾਈ ਇਹ ਇੱਧਰ ਡਰਾਇੰਗ ਰੂਮ ਨੂੰ ਰੱਖਿਆ ਹੋਇਆ ਜੀ ਇੱਧਰ ਗੇਟ।
ਹਾਂ ਵੀਰੇ, ਹਾਂ।
ਆ ਦੇਖੋ ਜੀ, ਇੱਧਰ ਡਰਾਇੰਗ ਰੂਮ ਆ ਜਾਂਦਾ, ਜੋ ਕਿ ਤੁਸੀਂ ਦੇਖ ਸਕਦੇ ਹੋ ਟਾਈਲ ਵਗੈਰਾ ਦਾ ਡਿਜ਼ਾਈਨ ਬਹੁਤ ਸੋਹਣਾ, ਰੇਸਾ ਵਗੈਰਾ ਜੋੜ ਕੇ ਸਾਰੀ ਕੋਠੀ ਦੇ ਅੰਦਰ ਇਹੀ ਡਿਜ਼ਾਈਨ ਲਾਇਆ ਹੋਇਆ ਹੈ। ਇਹ 12 ਬਾਈ 13 ਸਕੁਅਰ ਫੁੱਟ ਦਾ ਡਰਾਇੰਗ ਰੂਮ ਆ ਦੋਸਤੋ, ਤੇ POP ਦਾ ਡਿਜ਼ਾਈਨ ਕੀਤਾ ਹੋਇਆ। ਇਸ ਦਾ ਡਰਾਇੰਗ ਰੂਮ ਦਾ ਇੱਕ ਗੇਟ ਇੱਧਰ ਵੀ ਰੱਖਿਆ ਹੋਇਆ ਬਾਈ ਜੀ, ਆ ਦਿਖਾ ਦਿਓ ਇੱਧਰ। ਇੱਧਰ ਜੋ ਕਿ ਅੰਦਰ ਘਰ ਦੇ ਅੰਦਰ ਰੱਖਿਆ ਹੋਇਆ ਤੇ ਇੱਕ ਬਾਹਰ ਰੱਖਿਆ ਹੋਇਆ, ਜੋ ਕਿ ਮਹਿਮਾਨ ਵਗੈਰਾ ਆਉਂਦੇ ਆ ਇੱਧਰ ਸਿੱਧੇ ਬੈਠ ਸਕਦੇ ਆ। ਆਜੋ ਆਪਾਂ ਮੇਨ ਐਂਟਰੀ ਦਿਖਾਉਣੇ ਹੁਣ ਤੁਹਾਨੂੰ। ਬਾਈ ਜੀ, ਇਹ ਲੱਕੜ ਕਿੱਥੋਂ ਲਈ ਸੀ ਇਹ ਆਪਣੀ?
ਲੱਕੜ ਮੌੜ ਮੰਡੀ ਤੋਂ।
ਮੌੜ ਮੰਡੀ ਤੋਂ। ਕਾਹਦੀ ਲੱਕੜ ਹੈ ਜੀ ਇਹ?
ਹਾਂ, ਇਹ ਨਾ ਵੀਰੇ ਕੁਛ ਤਾਂ ਆਪਣੇ ਕੋਲੇ ਟਾਹਲੀ ਦਾ ਪੁਰਾਣੇ ਪਏ ਸੀ, ਤੇ ਪੁਰਾਣੇ ਪਏ ਸੀ, ਆਪਾਂ ਉਹਨਾਂ ਨੂੰ ਇਹਨੂੰ ਕਹਤਾ ਸੀ ਜੋੜੀਆਂ ਵਾਲੇ ਨੂੰ, ਇਹਨਾਂ ਨੂੰ ਕੱਟ ਵੱਢ ਤੁਸੀਂ ਆਪੇ ਕਰ ਲਓ।
ਅੱਛਾ ਜੀ, ਟਾਹਲੀ ਦੇ ਪੁਰਾਣੇ ਪਏ ਸੀ। ਠੀਕ ਹੈ ਜੀ। ਜੋੜੀਆਂ ਵਾਲੇ ਨੂੰ। ਤੇ ਇਹ ਜੋੜੀਆਂ ਵਾਲਾ ਬਾਈ ਘਰੇ ਬਣਾ ਕੇ ਗਿਆ ਜੀ ਆਪਣੇ?
ਹਾਂ, ਘਰੇ ਬਣਾ ਕੇ ਗਏ ਜੀ।
ਠੀਕ ਹੈ ਜੀ। ਤੇ ਇਹ ਚਗਾਠਾਂ ਪਹਿਲਾਂ ਲੱਗੀਆਂ ਨਹੀਂ ਸੀ ਜੀ ਇਹ?
ਹਾਂਜੀ, ਇਹ ਚੁਗਾਠਾਂ ਲੱਗੀਆਂ ਨੇ ਜਿਸਤੀ ਜੀ।
ਇਹ ਕਾਹਦੀਆਂ ਹੁਣ ਜਿਸਤੀ ਨੇ ਜੀ? ਇਹ ਚਗਾਠ ਜਿਸਤੀ ਨੇ, ਬਾਅਦ ਚ ਪਾਈਆਂ ਇਹ ਚਗਾਠਾਂ, ਸਾਰੀਆਂ ਚਗਾਠਾਂ ਸਾਰੇ ਕਮਰਿਆਂ ਦੀਆਂ ਜੀ।
ਹਾਂ, ਬਾਅਦ ਚ ਪਾਈਆਂ ਜੀ, ਸਾਰੀਆਂ ਚੁਗਾਠਾਂ ਬਾਅਦ ਚ ਪਾਈਆਂ ਜੀ।
ਠੀਕ ਹੈ ਜੀ।
ਹਾਂਜੀ, ਹਾਂ
ਦੋਸਤੋ, ਇਹ ਗੈਲਰੀ ਆ ਗਈ, ਜੋ ਕਿ ਆਪਣੀ ਗੈਲਰੀ ਸੀਗੀ ਪਹਿਲਾਂ ਇਹ ਸਿੰਪਲ, ਇਹਦੇ ਵਿੱਚ ਪੱਥਰ ਵਗੈਰਾ ਰਿਪੇਅਰ ਕਰਕੇ ਕੰਮ ਹੋ ਚੁੱਕਿਆ। ਸੋ ਇੱਧਰ ਰਸੋਈ ਕਿਚਨ ਬਣਿਆ ਹੋਇਆ, ਜੋ ਕਿ ਆ ਵੇਖ ਸਕਦੇ ਹੋ ਤੁਸੀਂ। ਬਾਈ ਜੀ, ਇਹ ਜੋ ਦੇਖ ਰਹੇ ਆ ਆਪਾਂ, ਇਹ ਸੈਲਫ ਵਗੈਰਾ ਦਾ ਇਹ ਪੱਥਰ ਸਪੈਸ਼ਲ ਲਿਆਂਦਾ ਕਿਤੋਂ?
ਹਾਂ ਵੀਰੇ, ਉੱਥੇ ਮੌੜ ਮੰਡੀ ਤੋਂ ਆਏ, ਮੌੜ ਮੰਡੀ।
ਮੌੜ ਮੰਡੀ ਤੋਂ ਜੀ। ਸਾਰੀ ਜਿੰਨਾਂ ਤੋਂ ਟਾਇਲ ਲਈ ਉਹਨਾਂ ਤੋਂ ਇਹ ਪੱਥਰ ਲਿਆ ਜੀ।
ਹਾਂ, ਉਹਨਾਂ ਨਾਲ ਸਾਰੀ ਗੱਲਬਾਤ ਹੋਈ।
ਠੀਕ ਹੈ ਜੀ। ਦੇਖੋ ਦੋਸਤੋ, ਬਹੁਤ ਵਧੀਆ ਕੰਬੀਨੇਸ਼ਨ ਹੈ ਕਲਰ ਦਾ, ਬਹੁਤ ਜ਼ਿਆਦਾ ਵਧੀਆ। ਸੋ ਬਾਕਸ ਵਗੈਰਾ ਬਣਾਉਣ ਵਾਲੇ ਰਹਿੰਦੇ ਆ, ਕਪਬੋਰਡ ਵਗੈਰਾ, ਵੈਸੇ ਕੰਮ ਕੰਪਲੀਟ ਹੈਗਾ।
ਬਾਕੀ ਬਿਜਲੀ ਦੀ ਵੀ ਨਹੀਂ ਆਪਣੇ ਜ਼ਿਆਦਾ ਖਪਤ ਹੋਈ ਨਾ, ਬਿਜਲੀ ਦੀ ਵੀ ਨਹੀਂ ਜ਼ਿਆਦਾ ਖਪਤ ਹੋਈ।
ਇੱਧਰ ਹਾਂਜੀ ਹਾਂਜੀ ਬਾਈ,
ਬਿਜਲੀ ਦਾ ਵੀ ਹਿਸਾਬ ਕਿਤਾਬ ਉਹਨਾਂ ਨੇ ਮੈਨੂੰ ਦੱਸਤਾ, ਹੈਗੀ ਤਾਂ ਹੈਗੀ ਸੀ, ਉਹਨਾਂ ਨੇ ਮੰਨ ਕੇ ਹਿਸਾਬ ਕਿਤਾਬ ਦੱਸਤਾ ਵੀਰੇ, ਕਹਿੰਦਾ ਇੰਨਾ ਮੰਨ ਗਿਆ ਐਂ ਕਰਦੇ ਹਾਂ ਆਪਾਂ, ਐਂ ਕਰਦੇ ਹਾਂ, ਆਪਾਂ ਨੂੰ ਜ਼ਰੂਰਤ ਮੁਤਾਬਕ ਹੀ ਸਾਰਾ ਕੁਝ ਕੀਤਾ ਹੈ।
ਬਿਜਲੀ ਦੀ ਸੈਟਿੰਗ ਪਹਿਲਾਂ ਹੈ ਨਹੀਂ ਸੀ ਜੀ? ਹਾਂਜੀ, ਠੀਕ ਹੈ ਜੀ। ਪਹਿਲਾਂ ਮਤਲਬ ਅੰਡਰਗਰਾਉਂਡ ਹੀ ਸੀਗੀ ਜੋ ਜਿਹੜਾ ਬਿਜਲੀ ਦਾ ਸਾਰਾ ਬੰਦਾ ਸਿੱਧੇ, ਪਰ ਛੱਤ ਦਾ ਕਿਵੇਂ ਕੀਤਾ ਜੀ?
ਹਾਂ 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 ਹਾਂ, ਛੱਤ ਵਾਲੇ ਉਹਨੂੰ ਬਾਅਦ ਚ ਪਾਤੀ ਸੀ।
ਛੱਤ ਵਾਲਾ ਉਹ ਬਾਅਦ ਚ ਸੈਟਿੰਗ ਕਰ ਲਈ ਜੀ, ਉਹ ਤੇ ਵੀ ਖਰਚਾ ਆਇਆ ਹੋਊਗਾ ਜੀ।
ਹਾਂ, ਬਸ ਆਇਆ ਉਹ ਵਿੱਚ ਹੀ ਆ ਗਿਆ ਸਾਰਾ ਕੁਛ।
ਠੀਕ ਹੈ ਜੀ। ਦੋਸਤੋ, ਇਹ ਚਾਰ ਰੂਮ ਬਣੇ ਹੋਏ ਨੇ, ਜੋ ਕਿ ਡਰਾਇੰਗ ਰੂਮ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ, ਤੇ ਉਸ ਦੇ ਨਾਲ ਹੀ ਇੱਕ ਸਟੋਰ ਬਣਾਇਆ ਹੋਇਆ ਬਾਈ ਨੇ, ਜੋ ਕਿ ਇਹ ਵੀ ਰੂਮ ਦੀ ਤੌਰ ਤੇ ਵਰਤ ਰਹੇ ਆ।
14 ਬਾਈ 14 ਸਕੁਅਰ ਫੁੱਟ ਦੇ ਇਹ ਰੂਮ ਨੇਗੇ ਦੋਸਤੋ, ਕਾਫੀ ਵੱਡੇ, ਜੋ ਕਿ ਕੋਠੀ ਦੇ ਵਿੱਚ ਸਿਰਫ 12-13 ਦੇ ਹੁੰਦੇ ਨੇਗੇ, ਪਰ ਇਹ ਬਹੁਤ ਖੁੱਲਾ ਬਣਿਆ ਹੋਇਆ ਹੈ। ਅੱਧੇ ਪੈਸਿਆਂ ਦੇ ਵਿੱਚ ਰੈਨੋਵੇਟ ਹੋਇਆ ਬਾਈ ਦਾ, ਬਹੁਤ ਵਧੀਆ ਕੰਮ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਦੋਸਤੋ। ਤੇ ਦੋ ਰੂਮ ਇੱਧਰ ਬਣੇ ਹੋਏ ਨੇਗੇ, ਜੋ ਕਿ ਪਹਿਲਾ ਰੂਮ ਇਹ ਦੇਖ ਸਕਦੇ ਹੋ ਤੁਸੀਂ, ਕਾਫੀ ਖੁੱਲਾ 14 ਬਾਈ 14 ਸਕੁਅਰ ਫੁੱਟ ਦਾ, ਬਹੁਤ ਵੱਡੇ, ਨਾਲ ਵਧੀਆ ਮੰਜਾ ਵੀ ਡਹਿ ਸਕਦਾ ਹੈ ਤੇ ਸੋਫਾ ਲਾਉਂ ਤਾਂ ਸੋਫਾ ਵੀ ਟਿਕ ਸਕਦਾ ਹੈ, ਕੁਰਸੀ ਵਗੈਰਾ ਕੁਝ ਵੀ ਰੱਖ ਸਕਦੇ ਹੋ ਦੋਸਤੋ। ਬਹੁਤ ਜ਼ਿਆਦਾ ਵਧੀਆ ਲੁੱਕ ਬਣੀ ਹੋਈ। ਤੇ ਬੈਕ ਸਾਈਡ ਤੇ ਇੱਕ ਗੈਲਰੀ ਦੇ ਵਿੱਚ ਹੀ ਵਿੰਡੋ ਰੱਖੀ ਹੋਈ ਹੈ, ਜੋ ਕਿ ਆਪਾਂ ਕਿਸੇ ਵੀ ਟਾਈਮ ਖੋਲ ਸਕਦੇ ਹਾਂ, ਜਿਹਦੇ ਨਾਲ ਹਵਾ ਕ੍ਰੋਸਿੰਗ ਹੁੰਦੀ ਹੈ। ਬੈਕ ਸਾਈਡ ਵਾਲੀ ਵਿੰਡੋ ਤੋਂ ਉਧਰ ਫਰੰਟ ਗੇਟ ਦੇ ਵਿੱਚ ਦੀ ਹਵਾ ਕ੍ਰੋਸ ਹੁੰਦੀ ਹੈ। ਇੱਥੇ ਮੰਜਾ ਡਾ ਕੇ ਕਿਸੇ ਵੀ ਏਸੀ ਦੀ ਲੋੜ ਨਹੀਂ ਦੋਸਤੋ ਇਸ ਰੂਮ ਦੇ ਵਿੱਚ। ਘਰ ਦੇ ਵਿੱਚ ਸਾਰੇ ਕਮਰੇ ਠੰਡੇ ਨੇ, ਸਿਰਫ ਪੱਖੇ ਨਾਲ ਹੀ ਸਰ ਸਕਦਾ। ਪਰ ਕੋਠੀਆਂ ਦੇ ਵਿੱਚ ਜੋ ਕਿ ਹੁੰਦਾ ਆਪਣੇ ਹੁਮਸ ਬਣ ਜਾਂਦੀ, ਉਹਦੇ ਹਵਾ ਕ੍ਰੋਸਿੰਗ ਨਹੀਂ ਹੁੰਦੀ ਹੁੰਦੀ। ਪਰ ਇੱਥੇ ਜਿਹੜੀ ਵਿੰਡੋ ਖੋਲਦੇ ਆ ਜਦੋਂ ਆਪਾਂ, ਤੇ ਸਾਹਮਣੇ ਗੇਟ ਉਧਰੋਂ ਖੁੱਲ੍ਹ ਜਾਂਦਾ ਤਾਂ ਹਵਾ ਕ੍ਰਾਸ ਹੁੰਦੀ ਹੈ। ਖੇਤਾਂ ਦੇ ਵਿੱਚ ਬਣਿਆ ਹੋਇਆ ਮਕਾਨ ਹੈ ਇਹ, ਬਹੁਤ ਵਧੀਆ ਚੀਜ਼ ਹੈ ਬਾਈ ਜੀ ਇਹ ਵੀ।
ਬਹੁਤ ਵਧੀਆ, ਠੰਡਾ ਰਹਿੰਦਾ।
ਹਾਂ, ਠੰਡਾ ਰਹਿੰਦਾ ਮਕਾਨ। ਤੇ ਇੱਕ ਰੂਮ ਇੱਧਰ ਬਣਿਆ ਹੋਇਆ ਜੀ,
ਹਾਂ,
ਕਾਫੀ ਖੁੱਲਾ ਰੂਮ ਹੈ। ਇੱਕੋ ਹੀ ਸਾਈਜ਼ ਹੈ ਦੋਸਤੋ ਰੂਮਾਂ ਦਾ, ਸਿਰਫ ਡਰਾਇੰਗ ਰੂਮ ਇਕੱਲਾ 12 ਬਾਈ 12 ਦਾ ਸਕੁਅਰ ਫੁੱਟ ਦਾ ਬਣਿਆ ਹੋਇਆ, ਜੋ ਕਿ ਇੱਕ ਕਿਚਨ ਹੈ ਬਾਈ ਹੋਰਾਂ ਨੇ ਉਹ ਵੀ ਬਾਅਦ ਦੇ ਵਿੱਚ ਅਟੈਚ ਕੀਤੀ ਹੈ ਇਸ ਮਕਾਨ ਦੇ ਨਾਲ। ਤੇ ਫਰੰਟ ਵਾਲਾ ਜੋ ਦੇਖ ਰਹੇ ਹੋ ਤੁਸੀਂ ਥੋੜਾ ਮਕਾਨ। ਸੋ ਕਿਵੇਂ ਲੱਗਿਆ ਮਕਾਨ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। Punjab Pb31 channel ਤੇ ਆਪਾਂ ਵੀਡੀਓ ਪਾਵਾਂਗੇ ਇਸ ਮਕਾਨ ਦੀ।
ਉਹ ਉੱਪਰ ਵੀ ਬਣ ਗਿਆ ਬਹੁਤ।
ਸੋ ਬਾਈ ਨੈਕਸਟ ਵਾਲੇ ਆਰਕੀਟੈਕਟ ਜੋ ਕਿ ਉਹਨਾਂ ਦਾ ਆਪਾਂ ਨੰਬਰ ਸਕਰੀਨ ਤੇ ਦੇਵਾਂਗੇ, ਬਹੁਤ ਸੋਹਣੇ ਨਕਸ਼ੇ ਤਿਆਰ ਕਰਦੇ ਨੇ ਬਾਈ। ਸੋ ਆਜੋ ਦੋਸਤੋ, ਤੁਹਾਨੂੰ ਥੋੜਾ ਉੱਪਰੋਂ ਵੀ ਦਿਖਾਉਣੇ ਆ, ਉੱਪਰ ਵੀ ਜੋ ਕਿ ਇਹਨਾਂ ਨੇ ਬਾਈ ਹੋਰਾਂ ਨੇ ਜੋੜਿਆ ਥੋੜਾ। ਆਜੋ ਜੀ।
ਹੁਣ ਕਈ ਚੀਜ਼ਾਂ ਹੁੰਦੀਆਂ ਆਪਣੇ ਵੀਰੇ, ਦੇਖ ਲਓ।
ਇਹ ਪੌੜੀ ਬਾਈ ਇੱਥੇ ਪਹਿਲਾਂ ਹੈ ਨਹੀਂ ਸੀ ਜੀ?
ਹੈ ਨਹੀਂ ਸੀ ਵੀਰੇ।
ਠੀਕ ਹੈ ਜੀ।
ਕਈ ਚੀਜ਼ਾਂ ਹੁੰਦੀਆਂ, ਤੂੰ ਆਹ ਲੋਕ ਮੰਨ ਕੇ ਲਵਾਉਣੀ ਹੁਣ ਛੱਤ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਕਈ ਚੀਜ਼ਾਂ ਹੁੰਦੀਆਂ, ਕਈ ਚੀਜ਼ਾਂ ਮੈਂ ਆਪਦੇ ਤਰੀਕੇ ਨਾਲ ਕਿ ਮੈਨੂੰ ਇਨਵਰਟਰ ਤਾਂ ਹੀ ਚਾਹੀਦਾ, ਕਿਉਂਕਿ ਬੰਬ ਆ ਇਹ।
ਹਾਂ, ਉਹ ਵੀ ਸਹੀ ਹੈ ਬਾਈ, ਉਹ ਵੀ ਆਪਣੀ ਰਾਏ ਨਾਲ। ਅੱਛਾ, ਹਾਂ, ਬੰਬ ਹੈ, ਸਹੀ ਗੱਲ ਹੈ ਬਾਈ।
ਹਾਂ ਹਾਂ ਹਾਂ, ਨਹੀਂ ਚਾਹੀਦਾ।
ਜਿਵੇਂ ਕਿ ਤੁਹਾਡੀ ਸੋਚ ਹੈ ਇਹ ਵੀ ਇਨਵੇਟਰ ਥੱਲੇ ਨਹੀਂ ਚਾਹੀਦਾ, ਤੁਸੀਂ ਸਾਰਾ ਪ੍ਰਬੰਧ ਉਹਨਾਂ ਨੂੰ ਕਹਿ ਕੇ ਪਹਿਲਾਂ ਹੀ ਉੱਪਰ ਕਰਾਤਾ।
ਹਾਂ ਹਾਂ ਹਾਂ, ਸਾਰਾ ਕੁਛ ਉਹਨਾਂ ਨੇ ਦੱਸਤਾ।
ਠੀਕ ਹੈ ਵੀ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਤੁਸੀਂ ਵੀ ਅਸੀਂ ਇਨਵੇਟਰ ਦਾ ਸਿਸਟਮ ਉੱਤੇ ਰੱਖਣਾ, ਵੀ ਉੱਥੇ ਲੈ ਜਾ ਇਹਦਾ ਮਤਲਬ ਕਨੈਕਟਰ।
ਹਾਂ, ਉੱਤੇ ਹੀ ਰੱਖਣਾ ਲੈ, ਹਾਂ ਕਨੈਕਟ।
ਠੀਕ ਹੈ, ਠੀਕ ਹੈ ਸਰ, ਬਹੁਤ ਵਧੀਆ ਜੀ। ਵੈਸੇ ਇਹ ਟੈਂਕੀ ਵਾਲੀ ਜਗ੍ਹਾ ਹੈਗੀ ਜੀ, ਦੇਖ ਸਕਦੇ ਹੋ ਤੁਸੀਂ।
ਹਾਂ,
ਤੇ ਇਹ ਜੋ ਕਿ ਐਲੀਵੇਸ਼ਨ ਵੀ ਦੇ ਰਹੀ ਹੈ ਮਕਾਨ ਨੂੰ, ਤੇ ਇੱਕ ਐਲੀਵੇਸ਼ਨ ਫਰੰਟ ਇੱਧਰ ਦਿੱਤਾ ਹੋਇਆ ਜੋ ਕਿ ਵਾਲ ਉੱਚੀ ਕੀਤੀ ਹੋਈ ਆ। ਬਹੁਤ ਸੋਹਣਾ ਮਕਾਨ ਹੈ ਦੋਸਤੋ, ਬਹੁਤ ਜ਼ਿਆਦਾ ਵਧੀਆ।
ਕਿਤੇ ਉਹ ਨਾ ਉੱਪਰ ਲੱਗ ਜੂ ਨਾ ਹੁਣ, ਫਿਰ ਉਹਨਾਂ ਨੇ ਵੀ ਦੱਸਿਆ।
ਹਾਂਜੀ ਹਾਂਜੀ ਹਾਂਜੀ। ਉੱਪਰੋਂ ਸਿੰਗਲ ਸਿੰਗਲ ਲਾਉਣੇ ਆ ਜੀ, ਝੋਪੜੀ ਬਣੂਗੀ ਜੋ ਕਿ।
ਹਾਂ, ਮੰਨ ਕੇ ਝੋਪੜੀ ਬਣਨੀ ਆ।
ਠੀਕ ਹੈ ਜੀ, ਉਹ ਮਤਲਬ ਤੁਸੀਂ ਦੇ ਰੱਖਿਆ ਜੀ ਉਹਨਾਂ ਦਾ?
ਹਾਂ, ਬਸ ਉਹ ਗੱਲਬਾਤ ਮੁੰਡਿਆਂ ਨਾਲ ਹੋਈ ਹੈ, ਕਹਿੰਦਾ ਮੈਂ ਸਟੈਂਡ ਸਟੂੰਡ ਆਪੇ ਬਣਾ ਦੂੰਗਾ, ਆਪਣੇ ਆਪ ਦੇ ਰਿਸ਼ਤੇਦਾਰ ਆ।
ਠੀਕ ਹੈ, ਠੀਕ ਹੈ ਜੀ, ਆਪਣੇ ਰਿਸ਼ਤੇਦਾਰ ਨੇ। ਠੀਕ ਹੈ ਜੀ, ਉਹਦੇ ਨਾਲ ਹੋਰ ਵੀ ਲੁੱਕ ਇਹਦੀ ਬਹੁਤ ਸੋਹਣੀ ਬਣ ਜਾਣੀ ਮਕਾਨ ਦੀ।
ਹਾਂ, ਬਸ ਲੁੱਕ ਬਣ ਜੂਗੀ ਮੰਨ ਕੇ ਕੋਈ ਵੀ ਚੀਜ਼ ਦੀ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂ, ਸੋਹਣਾ ਲੱਗੂ ਮਕਾਨ।
ਸੋ ਦੋਸਤੋ, ਕਿਵੇਂ ਲੱਗਿਆ ਮਕਾਨ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਸੋ ਦੋਸਤੋ, ਹਰ ਰੋਜ਼ ਨਵੀਆਂ-ਨਵੀਆਂ ਬਣ ਰਹੀਆਂ ਕੋਠੀਆਂ ਦੇ ਨਵੇਂ-ਨਵੇਂ ਡਿਜ਼ਾਈਨ ਵੇਖਣ ਵਾਸਤੇ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ।